ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਜੀ। ਅਸੀਂ ਖੜੇ ਹਾਂ ਜੀ ਬੁੱਘੀਪੁਰਾ ਚੌਂਕ 'ਚ, ਦੇਖ ਸਕਦੇ ਹੋ ਤੁਸੀਂ ਬੁੱਘੀਪੁਰੇ ਚੌਂਕ ਤੋਂ ਥੋੜਾ ਜਿਹਾ ਅੱਗੇ ਲੁਹਾਰੇ ਵਾਲੀ ਸਾਈਡ ਖੜੇ ਹਾਂ ਜੀ। ਇਹ ਬਾਈ ਹੁੰਦਾ ਸੀਗਾ ਜੀ burger hut and egg roll ਬਣਾਉਂਦਾ ਬਾਈ ਦਾ, ਬਹੁਤ ਮਸ਼ਹੂਰ ਸੀਗਾ ਇਹ ਬਾਈ ਤੇ ਹੁਣ ਵੀ ਮਸ਼ਹੂਰ ਆ। ਤੇ ਕੰਮ ਬਹੁਤ ਇੱਕ ਨੰਬਰ ਕੰਮ ਆ ਜੀ ਬਾਈ ਦਾ। ਤੇ ਪਹਿਲਾ ਟਰੈਕਟਰ ਇਹਨਾਂ ਦੀ ਹੁੰਦੀ ਸੀ ਉੱਥੇ ਟਰਾਲੀ ਲੱਗੀ, ਆਪਣੇ ਰੇਹੜੀ ਹੁੰਦੀ ਸੀ, ਪੁਲ ਦੇ ਥੱਲੇ ਲੱਗੀ ਹੁੰਦੀ ਸੀਗੀ। ਹੁਣ ਲੋਕੇਸ਼ਨ ਚੇਂਜ ਕਰਤੀ ਉੱਥੋਂ ਚੱਕ ਕੇ ਜੀ ਪੁਲਿਸ ਵਾਲਿਆਂ ਨੇ, ਉੱਥੇ ਟ੍ਰੈਫਿਕ ਦਾ ਜ਼ਿਆਦਾ ਕਰਕੇ ਇੱਧਰਲੀ ਸਾਈਡ ਬਾਈ ਨੇ ਰੇਹੜੀ ਲਗਾ ਲਈ ਜੀ ਇਹ। ਤੇ ਇਹ ਦੇਖ ਸਕਦੇ ਹੋ ਬਾਈ ਤੋਂ, ਬਾਕੀ ਲੋਕੇਸ਼ਨ ਵੀ ਬਹੁਤ ਆ, ਕੰਮ ਵੀ ਇੱਕ ਨੰਬਰ ਆ ਜੀ ਬਾਈ ਦਾ, ਦੇਖ ਸਕਦੇ ਹੋ ਤੁਸੀਂ। ਬਾਕੀ ਬਾਈ ਨੂੰ ਤੁਸੀਂ ਜਾਣਦੇ ਹੀ ਹੋਵੋਗੇ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ ਵਧੀਆ ਵੀਰੇ। ਵੀਰੇ, ਉੱਥੋਂ ਕਦੋਂ ਆਪਣਾ ਕੰਮ ਉਹ ਦੂਜਾ ਰੇਹੜੀਆਂ ਚਕਾ ਤੀਆਂ? ਟ੍ਰੈਫਿਕ ਦਾ ਕਰਕੇ?
ਟ੍ਰੈਫਿਕ ਕਰਕੇ, ਬਾਹਲਾ ਟ੍ਰੈਫਿਕ ਲੱਗਦਾ ਸੀ ਨਾ।
ਠੀਕ ਆ, ਠੀਕ ਆ ਵੀਰੇ। ਤੂੰ ਪਰ ਕੰਮ ਦਾ ਹਨਾ ਫਰਕ ਪਿਆ ਵਾ ਉੱਥੋਂ ਨਾਲੋਂ?
ਕੰਮ ਦਾ ਬਹੁਤ ਪੂਰਾ ਹੀ ਫਰਕ ਆ। ਬਾਕੀ ਹਲੇ ਅੱਧੇ ਬੰਦਿਆਂ ਨੂੰ ਪਤਾ ਹੀ ਨਹੀਂ ਆਪਾਂ ਲਾਈ ਕਿੱਥੇ ਆ।
ਹਾਂ ਹਾਂ, ਉਹੀ ਤਾਂ ਮੈਂ ਕਹਿ ਰਿਹਾ, ਤਾਂ ਹੀ ਬਾਈ ਦੀ ਵੀਡੀਓ ਪਾ ਰਿਹਾ ਮੈਂ। ਅੱਧੇ ਬੰਦਿਆਂ ਨੂੰ ਪਤਾ ਨਹੀਂ ਗਾ ਕਿ ਬਾਈ ਦੀ ਰੇਹੜੀ ਲੱਗੀ ਕਿੱਥੇ ਹੁੰਦੀ ਆ। ਤੁਹਾਨੂੰ ਪਤਾ ਹੀ ਆ ਬਾਈ ਮਸ਼ਹੂਰ ਬਹੁਤ ਆ ਇਹ, ਤੇ ਆਪਾਂ ਖਾਂਦੇ ਵੀ ਰਹੇ ਆ ਬਾਈ ਤੋਂ ਐਗ ਰੋਲ। ਆਹ ਪੁਲ ਦੇ ਥੱਲੇ ਹੁੰਦਾ ਸੀ ਬਾਈ, ਤੇ ਦੇਖ ਸਕਦੇ ਹੋ ਤੁਸੀਂ ਇਹ ਬਾਈ ਦੀ ਹੁਣ ਰੇਹੜੀ ਇੱਥੇ ਲੱਗੀ ਹੁੰਦੀ ਆ ਜੀ। ਆਪਾਂ ਜਦੋਂ ਲੁਹਾਰੇ ਵੱਲ ਨੂੰ ਜਾਂਦੇ ਹਾਂ, ਸਿੱਧਾ ਹੀ ਬੁੱਘੀਪੁਰੇ ਚੌਂਕ ਤੋਂ ਉੱਧਰੋਂ ਆਉਣੇ ਆ ਬਰਨਾਲੇ ਵਾਲੀ ਸਾਈਡ ਤੋਂ, ਥੱਲੇ ਪੁਲ ਦੇ ਸਿੱਧਾ ਜਾਂਦੇ ਆ ਲੁਹਾਰੇ ਵਾਲੀ ਸਾਈਡ, ਤੇ ਇੱਧਰਲੇ ਸੱਜੇ ਹੱਥ ਬਾਈ ਦੀ ਰੇਹੜੀ ਲੱਗੀ ਹੁੰਦੀ ਆ। ਬਾਕੀ ਬਾਈ ਤੋਂ ਲੋਕੇਸ਼ਨ ਪੁੱਛਦੇ ਆ ਸਾਰੀ। ਤੇ ਬਾਈ ਜੀ, ਲੋਕੇਸ਼ਨ ਦੱਸ ਦਿਓ ਜੀ ਆਪਣੀ।
ਲੋਕੇਸ਼ਨ ਬੁੱਘੀਪੁਰਾ ਚੌਂਕ ਮੇਨ ਦੇ ਵਿੱਚ ਠੇਕੇ ਦੇ ਬਿਲਕੁਲ ਸਾਹਮਣੇ ਆਪਣੀ ਦੁਕਾਨ ਆ, ਨਾਲ ਨਿਸ਼ੂ ਕਨਫੈਕਸ਼ਨਰੀ ਦੁਕਾਨ।
ਠੀਕ ਆ, ਠੀਕ ਆ ਵੀਰੇ। ਤੇ ਠੇਕੇ ਦੇ ਬਿਲਕੁਲ ਸਾਹਮਣੇ ਹਨਾ ਵੀਰੇ, ਤੇ ਦੇਖ ਸਕਦੇ ਹੋ। ਤੇ ਬਾਕੀ ਬਾਈ ਕੋਲੇ ਜਰੂਰ ਬਾਈ ਨੂੰ ਸਪੋਰਟ ਕਰਿਓ। ਆਪਾਂ ਪਹਿਲਾਂ ਵੀ ਆਉਂਦੇ ਰਹੇ ਆ ਤੇ ਹੁਣ ਵੀ ਬਾਈ ਨੂੰ ਪੂਰੀ ਫੁੱਲ ਸਪੋਰਟ ਕਰਨੀ ਆ। ਦੇਖ ਸਕਦੇ ਹੋ, ਕੰਮ ਬਾਈ ਦਾ ਇੱਕ ਨੰਬਰ ਆ, ਤੁਹਾਨੂੰ ਪਤਾ ਹੀ ਆ। ਅਸੀਂ ਤਾਂ ਆਪ ਲੱਭਦੇ ਰਹੇ ਆ ਬਾਈ ਨੂੰ ਤੇ ਅਸੀਂ ਲੱਭ ਲੱਭ ਕੇ ਆਏ ਆ ਵੀਰੇ। ਸਹੁੰ ਲੱਗੇ ਸਾਨੂੰ ਪਤਾ ਨਹੀਂ ਸੀਗਾ। ਮੈਂ ਅੱਗੇ ਵੀ ਪਿਛਲੀ ਐਤਵਾਰ ਵੀ ਮੁੜ ਮੁੜ ਕੇ ਗਿਆ ਵਾਂ। ਤੇ ਹਾਂ ਹਾਂ, ਹੌਲੀ ਹੌਲੀ ਪਤਾ ਲੱਗ ਜੂਗਾ। ਬਾਈ ਨੂੰ ਫੇਰ ਫੁੱਲ ਸਪੋਰਟ ਕਰਨੀ ਆ ਆਪਾਂ। ਤੇ ਕੰਮ ਬਾਈ ਦਾ ਇੱਕ ਨੰਬਰ ਆ ਜਮਾਂ ਬਿਲਕੁਲ ਹਨਾ, ਤੇ ਬਿਲਕੁਲ ਜਾਇਜ਼ ਰੇਟ ਹੁੰਦਾ ਜੀ। ਐਗ ਰੋਲ ਬਣਾਉਂਦਾ, ਐਗ ਰੋਲ ਜੋ ਮਰਜ਼ੀ ਬਣਾ ਸਕਦੇ ਆ ਤੁਸੀਂ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦੇ ਤਾਂ ਕਿ ਹੋਰ ਵੀ ਆਪਣੇ ਗਾਹਕਾਂ ਨੂੰ ਪਤਾ ਲੱਗ ਚੁੱਕੇ, ਜਿਹੜੇ ਬਾਈ ਕੋਲੇ ਪੱਕੇ ਗਾਹਕ ਸੀਗੇ ਉਹਨਾਂ ਨੂੰ ਪਤਾ ਲੱਗ ਚੁੱਕੇ ਕਿ ਬਾਈ ਦੀ ਰੇਹੜੀ ਇੱਥੇ ਲੱਗੀ ਆ। ਤੇ ਲੋਕੇਸ਼ਨ ਚੇਂਜ ਕਰਤੀ ਜੀ, ਠੇਕੇ ਦੇ ਬਿਲਕੁਲ ਸਾਹਮਣੇ ਆ। ਜਦੋਂ ਆਪਾਂ ਲੁਹਾਰੇ ਵਾਲੀ ਸਾਈਡ ਨੂੰ ਜਾਂਦੇ ਆ, ਸੱਜੇ ਹੱਥ ਆ ਜੀ ਇਹ ਰੇਹੜੀ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ ਤੇ ਧੰਨਵਾਦ ਮਿੱਤਰੋ।